ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਦੋਸਤੋ, ਇਸ ਘਰ ਚੋਂ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਦਾ ਕੰਮ ਆ ਵੀਰ ਦਾ ਤੇ ਰੂਟੀਨ ਦੇ ਵਿੱਚ ਚੰਗੇ ਪਸ਼ੂ ਵੀਰ ਕੋਲੇ ਆਏ ਰਹਿੰਦੇ ਆ ਤੇ ਪਸ਼ੂਆਂ ਦਾ ਰੇਟ ਵੀ ਬਿਲਕੁਲ ਨਾਰਮਲ ਹੁੰਦਾ। ਅੱਜ ਦੀ ਵੀਡੀਓ 'ਚ ਤੁਹਾਨੂੰ ਪੰਜਾਬ ਵਾਲੀ ਜਰਸੀ ਦੂਜੇ ਸੂਏ ਦਿਖਾ ਦੇਣੀ ਆ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਣ ਵਾਲੀ ਆ। ਡੇਟ ਮੁਤਾਬਕ ਵੀਰ ਦੱਸਦਾ ਵਾ ਕਿ 9 ਤੋਂ 10 ਦਿਨ ਹਜੇ ਕੱਚੀ ਆ। ਤੇ ਦੋਸਤੋ, ਪਹਿਲੇ ਸੂਏ ਵੀਰ ਕਹਿੰਦਾ ਵੈੜ ਨੇ ਨਾਰਮਲੀ 15-16 ਕਿਲੋ ਦੁੱਧ ਖੁੱਲ੍ਹਾ ਚਵਾਇਆ। ਐਤਕੀ ਵੀਰ ਦੱਸਦਾ ਵਾ ਕਿ 17-18 ਲੀਟਰ ਦੁੱਧ ਖੁੱਲ੍ਹਾ ਚਵਾ ਜੂਗੀ ਵੱਛੀ। ਤੇ ਕੱਦ ਕਾਠ ਦੋਸਤੋ ਦੇਖ ਸਕਦੇ ਆ, ਚੰਗੇ ਕੱਦ ਕਾਠ ਵਾਲੀ ਦੋਸਤੋ ਵੈੜ ਵੱਛੀ ਆ। ਤੇ ਥਣਾ ਸਾਈਜ਼ ਦੋਸਤੋ ਫੁੱਲ ਗੈਪ ਤੇ ਚਾਰੇ ਥਣ ਲੱਗੇ ਹੋਏ ਆ। ਥਣਾਂ 'ਚ ਕੋਈ ਫੋੜ ਛਾਂਗ ਨਹੀਂ, ਚਾਰੇ ਥਣ ਫੁੱਲ ਗੈਪ ਤੇ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ। ਤੇ ਕੱਦ ਕਾਠ ਦੋਸਤੋ ਸੋਹਣਾ, ਪੰਜਾਬ ਵਾਲੀ ਜਰਸੀ ਆ। ਆਹ ਦੇਖ ਸਕਦੇ ਆ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ। ਹਜੇ ਕਾਫੀ ਵਾਲ ਢਿੱਲਾਂ ਪਈਆਂ, 9-10 ਦਿਨਾਂ 'ਚ ਵਾਲ ਢਿੱਲਾਂ ਕੱਢ ਕੇ ਵੱਛੀ ਨੇ ਫਿਰ ਸੂਣਾ। ਤੇ ਬਾਈ ਨੇ ਵੱਛੀ ਦਾ ਪ੍ਰਾਈਜ਼ ਰੱਖਿਆ 50,000 ਰੁਪਈਆ। ਉਹ 'ਚੋਂ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।